ਕਿਉਂ ਨਹੀਂ ਪੰਗਾ ਵਾਰਿਆ ਤੇ ਇਹ ਕਰੇ ਜਵਾਨੀ ਪੂਰੀ ਬਤੇ ਮਾਰਨੋ ਗਨੇ ਮੈਂ ਵੀ ਧੀ ਮੈਂ ਇੱਥੇ ਲੱਗੇ ਧੀ ਮੈਂ ਇੱਥੇ ਰਸੀ ਲੱਗ ਗਿਆ ਜਾ ਕਰਨਾ ਸਿੱਖ ਗਿਆ ਉਹ ਮਲਦੀ ਵੀ ਥੱਲੇ ਲੱਗ ਗਿਆ ਚਾਹ ਜਿਹੜਾ ਬਣਾ ਰਿਹਾ ਤੀਵੀਂ ਥੱਲੇ ਸਾਥ ਜਿਹੜਾ ਸੌਧ ਰੌਣ ਕੀ ਬਜ਼ੁਰਗ ਕਿਹੜਾ ਇਹਦਾ ਮੈਂ ਥੱਲੇ ਵਾਲੀ ਦਾ ਜਾਗਣ ਨੀ ਹਰਨ ਵਕ ਜਾਗਣ ਸਮਝ ਆਉਂਦੇ ਨੇ ਜਾਗਣ ਜਾਗਣ ਕਿਆ ਬਣਾਉਣੀ ਸਿੱਖਿਆ ਚਾ ਨਹੀਂ ਅਸੀਂ ਬਣਾਉਂਦੇ ਜੀ ਚੂਣ ਵਾਲਦੇ ਨੇ ਜੇ ਜਦੋਂ ਤੋਂ ਵਿਆਹ ਹੋ ਗਿਆ ਫਿਰ ਜਦ ਤੋਂ ਜ਼ਿਆਦਾ ਲੱਗਿਆ ਬਣਾਉਣਾ ਫਿਰ ਬਾਜੀ ਬਣਾਉਂਦਾ ਹੋਊਗਾ ਜੀ ਦੂਸਰੇ ਕਿਵੇਂ ਮੰਦੀ ਬੱਤ ਆਏ ਇਹ ਮੈਨੂੰ ਦੇਖ ਕੇ ਬੰਦਾ ਜੀ ਫਿਰ ਅੱਛਾ ਜਿਹੜੇ ਤੁਸੀਂ ਇੱਕ ਦੂਜੇ ਦੇ ਅੱਖਾ ਜੱਖਾ ਵਾ ਕੇ ਬੰਦਾ ਹੋਰ ਇਹ ਕੁੱਟ ਕੁੱਟ ਪੈਂਦੀ ਆ ਵਰਕਰ ਕੁੱਟ ਨਹੀਂ ਬੰਦੇ ਕੰਨ ਜਾਂ ਬਚਾ ਲੈਂਦੇ ਫਿਰ ਅੱਛਾ ਕੰਨ ਬਚਾ ਲੈਂਦੇ ਕਿੰਨੇ ਬੜੇ ਬੁਢੇ ਕੰਨੋਂ ਬਈ ਮੈਂ ਤਾਂ ਬੜੀ ਦੇ ਡੰਡ ਬੈਟ ਕਾਲਵਾ ਦੀ ਕਿਹੜੇ ਬਜ਼ੁਰਗਾਂ ਦੀ ਲੋਵਾਦੀ ਸਾਰਿਆਂ ਦੀ ਨਾ ਨਾ ਉਹਦੇ ਕਿਹੜੇ ਕਿਹੜਾ ਅੱਥੇ ਕੋ ਫਸ ਤਲਬ ਹੋ ਗਿਆ ਸਤਿ ਸ਼੍ਰੀ ਅਕਾਲ ਜੀ ਮੈਂ ਹਾਕਮ ਸਿੰਘ ਅਮਦ ਗੜੀਆ ਤੁਸੀਂ ਦੇਖ ਰਹੇ ਹੋ ਪੀਡੀਸੀ ਨਿਊਜ਼ ਤੁਹਾਡਾ ਫੇਵਰੇਟ ਸ਼ੋਅ ਸੱਤ ਲੈ ਕੇ ਹਾਜ਼ਰਾਂ ਅੱਜ ਇਹ ਸਾਥ ਪਿੰਡ ਲੰਗ ਵਿਖੇ ਇਹ ਪਿੰਡ ਪਟਿਆਲਾ ਤੋਂ ਬਾਸ ਰੋਡ ਦੇ ਸਥਿਤਾ ਪਿੰਡ ਉਰੇ ਬਾਬੇ ਬੈਠੇ ਆ ਵੀਰ ਬੈਠੇ ਆ ਨੌਜਵਾਨ ਵੀਰ ਬੈਠੇ ਆ ਛੋਟੇ ਬੱਚੇ ਬੈਠੇ ਆ ਉਰੇ ਬਜ਼ੁਰਗ ਤਾਂਸ਼ ਖੁੱਟਣ ਲੱਗੇ ਹੋਏ ਨੇ ਇਸ ਦੇ ਨਾਲ ਹੀ ਖਾਸ ਗੱਲ ਇਹ ਵੀ ਛੋਟੇ ਬੱਚੇ ਵੀ ਤਾਂਸ਼ ਖੇਡ ਰਹੇ ਨੇ ਆਓ ਇਹਨਾਂ ਸਾਰਿਆਂ ਨਾਲ ਗੱਲਬਾਤ ਕਰਦੇ ਆ ਪਿੰਡ ਦਾ ਇਤਿਹਾਸ ਜਾਣਦੇ ਆ ਪਿੰਡ ਦੀਆਂ ਗੱਲਾਂ ਕਰਦੇ ਆ ਆਓ ਚੱਲੀਏ ਜੇ ਨਹੀਂ ਪੰਗਾ ਬਾਟਿਆ ਸਹੀ ਗੱਲ ਹੈ ਐਂਡ ਵਰਦੇ ਨਾ ਨੋਆ ਕੀਤੇ ਲਾਦੀ ਸੀ ਫਿਰ ਸੀ ਲੱਗ ਗਈ ਦੈਲਾ ਕੁੱਟਾ ਇਹ ਅਸੀਂ ਨਸੀਬ ਨਹੀਂ ਖੇਲਦੇ ਦੈਲਾ ਕੁੱਟਾ ਇਹ ਕਿਵੇਂ ਹੁੰਦੀ ਆ ਬਾ ਦੈਲੇ ਕੁੱਟ ਲੈਣੇ ਨੇ ਚਾਰੇ ਲੈ ਜਾਣੇ ਚਾਰੇ ਦੈਲੇ ਲੈ ਕੇ ਹੁਣ ਇਹਨਾਂ ਕੇ ਨਹੀਂ ਕੋਟ ਹੋ ਗਿਆ ਠੀਕ ਹੈ ਮਤਲਬ ਇਹਦੇ ਦਾ ਮਤਲਬ ਇਹ ਹਾਰੇ ਵੀ ਨਹੀਂ ਹੁਣ ਸਾਡੇ ਬਜ਼ੁਰਗ ਗਿਆ ਸੀ ਛੋਟਿਆਂ ਦੇ ਸਾਡੇ ਬਜ਼ੁਰਗ ਨੇ ਅੱਛਾ ਠੀਕ ਕਿੰਨੇ ਛੋਟੇ ਆ ਉਹ ਕੈਸਾਲ ਦਾ ਫਰਕ ਹੋ ਵੀ ਹਰਕ ਦਾ ਖਰਚਾ ਹੋ ਗਿਆ ਤੁਹਾਡੀ ਉਮਰ ਕਿੰਨੀ ਹੋ ਗਈ ਮੇਰੀ ਉਮਰ ਮੈਂ ਲਗਾ 70 ਕਦੇ 72 ਕਦੇ ਹੋ 72 ਦੇ ਜਿਹੜੇ ਲਗਾ 1500 ਦਾ ਅੱਛਾ ਤੇਨਾਂ ਦੇ ਵਿਆਹ ਤੇ ਗਏ ਤੁਸੀਂ ਕਿ ਬੁਲਾਇਆ ਨਹੀਂ ਨਾ ਬੁਲਾਇਆ ਨਹੀਂ ਦੂਏ ਗਏ تھے ਯਾਨੀ ਪਲਾਣਾ ਇਕੱਠਾ ਥਾ ਕਿ ਨਾ ਦੂਆ ਭਾਈ ਵਗ ਗਿਆ ਜਾਂਦੇ ਆਉਂਦੇ ਰਹਿੰਦੇ ਆ ਬਟਰੂ ਬਿਹਾਂ ਚ ਤਾਂ ਸਾਰਿਆਂ ਦੇ ਤੇ ਇਹ ਤਾਂ ਮੈਂ ਹੀ ਕਰਦੇ ਉਹ ਵੀ ਅਸੀਂ ਕਰਦੇ ਸੀ ਮੈਨੂੰ ਐਸਾ ਲੱਗੇ ਬਦੀ ਮੈਨੂੰ ਲੱਗਿਆ ਕਿ ਹੈ ਨਹੀਂ ਆ ਨਾ ਆ ਹੋ ਹੋ ਆਈ ਕਿਉਂ ਦੇਖਿਆ ਅਭ ਯੁਰਕਾ ਦਾ ਮਹਾ ਅੱਛਾ ਹੀ ਐ ਬਦੀ ਮੈਨੂੰ ਲੱਗਿਆ ਬਦੀ ਮੈਨੂੰ ਲੱਗਿਆ ਨਾ ਨਾ ਕਿਹਨਾਂ ਆਈ ਦੇਖਿਆ ਦੇਖਿਆ ਸਭ ਤੋਂ ਵੱਧ ਕਿਹੜਾ ਮਜ਼ੁਰਗ ਲੱਗਿਆ ਇਹ ਦੱਸੋ ਹੈ ਜੀ ਸਭ ਤੋਂ ਵੱਧ ਕਿਹੜਾ ਹੂੰ ਤਾਂ ਹਾਰੀ ਲੱਗਿਆ ਮੈਨੂੰ ਸਭ ਤੋਂ ਵੱਧ ਤਾਂ ਉਹ ਮੁੰਡਾ ਜਿਹੜੇ ਹੱਥੇ ਹੀੜ ਪੀੜੀ ਆ ਉਹ ਤਾਂ ਬਦਲ ਗਿਆ ਉਹ ਤਾਂ ਜਾ ਰਿਹਾ ਪਹਿਲਾਂ ਇਹੀ ਲੱਗਿਆ ਵਾ ਜਿਹੜਾ ਜਾ ਕਰਨਾ ਸਿੱਖ ਗਿਆ ਉਹ ਮਲਦੀ ਵੀ ਥੱਲੇ ਲੱਗ ਗਿਆ ਅੱਛਾ ਮਤਲਬ ਯਾਨੀ ਅੱਜ ਕੱਲ ਚਾਹ ਜਿਹੜਾ ਬਣਾ ਰਿਹਾ ਉਹ ਤੀਵੀਂ ਥੱਲੇ ਦੀ ਮੱਲੇ ਆਉਂ ਮੈਂ ਨਹੀਂ ਬਣਾਉਣੀ ਹੁੰਦੀ ਦੱਸ ਨਹੀਂ ਫਿਰ ਉਹਰੇ ਕੁੱਟ ਕੁੱਟ ਪੈਂਦੀ ਆ ਫਿਰ ਕਰੋ ਹਾਂ ਫਿਰ ਕੁੱਟ ਕੁੱਟ ਪੈਂਦੀ ਆ ਕੁੜਤਾ ਨਹੀਂ ਕੁੜਤਾ ਨਹੀਂ ਨਹੀਂ ਇੰਨੇ ਗਰਦ ਨੂੰ ਪਤਾ ਹੋਣਾ ਫਿਰ ਪਿੰਡ ਦੇ ਤੁਸੀਂ ਸੀਸੀਟੀਵੀ ਹੋ ਨਹੀਂ ਕੁੜਤਾ ਨਹੀਂ ਕੁੜਤਾ ਨਹੀਂ ਬੰਦੇ ਕੰਨ ਜਾਂ ਬਚਾ ਲੈਂਦੇ ਫਿਰ ਅੱਛਾ ਕੰਨ ਬਚਾ ਲੈਂਦੇ ਕੰਨ ਬਚਾ ਲੈਂਦੇ ਟੁੱਟਗਾ ਕੁੜਤਾ ਰਾਹ ਨਹੀਂ ਹੁੰਦੇ ਫਿਰ ਉਹ ਸਭ ਤੋਂ ਵੱਧ ਕਿਹੜਾ ਲੱਗੇ ਹੈ ਹੈਂ ਸਭ ਤੋਂ ਵੱਧ ਆਹ ਤਾਂ ਸਾਰੀ ਬਿਰੁਗ ਲੱਗੇ ਬੰਨ ਸਾਰੇ ਦਾ ਸਭ ਤੋਂ ਵੱਧ ਦੂਣ ਦੇ ਇਹਦੇ ਲੱਗ ਜਾਂਦਾ ਫਿਰ ਅੱਛਾ ਇਹਨਾਂ ਨੂੰ ਦੇਖ ਕੇ ਫਿਰ ਤੁਸੀਂ ਲੱਗੇ ਪੂਰੀ ਉਰੀ ਉਰੀ ਬੱਤੇ ਮਾਰਨ ਜੋਗੇ ਨੇ ਕਰੇ ਜਾਂ ਕਰੇ ਜਵਾਨੀ ਖਿਸਕਦੀ ਆ ਵੇਖੋ ਜਵਾਨੀ ਖਿਸਕਦੀ ਹੈ ਮੈਂ ਤਾਂ ਜਾਗਣਾ ਸਿੱਖਣ ਦਾ ਵਸਦਾ ਹੁਣ 2 ਮਿੰਟ ਪੱਤੇ ਛੱਡ ਦੋ ਤੁਸੀਂ ਮੈਂ ਹਾਂਜੀ ਤੁਸੀਂ ਸਭ ਤੋਂ ਵੱਧ ਗੱਲਾਂ ਕਰਦੇ ਹੁਣ 2 ਮਿੰਟ ਮੈਂ ਹੁਣ ਤੁਹਾਡੇ ਨਾਲ ਮਾੜੀ ਮੋਟੀ ਗੱਲ ਕਰ ਲਈਏ ਨਹੀਂ ਨਹੀਂ ਮੈਂ ਤਾਂ ਘਾਨੂੰ ਕਰਦਾ ਗੱਲ ਮੈਂ ਤਾਂ ਇਹ ਨਹੀਂ ਸੁਣ ਸੁਣਾ ਇਹ ਕਰਦਾ ਅੱਛਾ ਹਾਂ ਉਹ ਮੈਨੂੰ ਅਭੀ ਨਹੀਂ ਨਹੀਂ ਭੈ ਤੁਹਾਨੂੰ ਤਾਂ ਸਾਰੀ ਸਭ ਤੋਂ ਵੱਧ ਤੁਹਾਨੂੰ ਕਰ ਨਾ ਨਾ ਸਾਰਿਆਂ ਨੇ ਭੇਦ ਤਾਂ ਤੁਸੀਂ ਖੋਲਿਓ ਨਹੀਂ ਵੇ ਮੈਂ ਦਬੀ ਬੈਠੇ ਮੈਂ ਖੋਲ ਤਿਆ ਕਿਉਂਕਿ ਹੁਣ ਕਿਸੇ ਬਜ਼ੁਰਗ ਦੀ ਕੋਈ ਰੀਜ ਹੈਗੀ ਦਿਲ ਦੇ ਵਿੱਚ ਕੁਝ ਦੱਸਣਾ ਦਾ ਜਿਵੇਂ ਇਹਨਾਂ ਨੇ ਦੱਸਤਾ ਨਾ ਮਾ ਕੋਈ ਅਹੀ ਜੀ ਨਹੀਂ ਅਹੀ ਰੋਈ ਕੋਈ ਨਹੀਂ ਕੋਈ ਹੋਰ ਹੈ ਕਿ ਉਹਨਾਂ ਤੋਂ ਨਾ ਤਾਂ ਕੋਈ ਨਹੀਂ ਕੋਈ ਨਹੀਂ ਕੋਈ ਥੋੜੀ ਬਾਈ ਬਾਈ ਥੋੜੀ ਬ੍ਰਤ ਕਰਦੇ ਤੇ ਗਈ ਮੇਰੀ ਤਾਂ ਬੱਸ ਜਾ ਬੱਸਾਂ 'ਚ ਕਾਰ 'ਚ ਕਿਹੜੀ ਕਾਰ ਦੀ ਪੀੜ ਪੀੜ ਵਿਆਹ ਦਾ ਕਿੰਨਾ ਕੁ ਚੌਸ ਸੀ ਵੀਰ ਉਹਦਾ ਜਗਾ ਨੂੰ 14 ਵਿਆਹ ਦਾ ਹੈ ਨਹੀਂ ਵਿਆਹ ਨੂੰ 14 ਜਾਣਾ ਆਪ ਕੋ ਲਾ ਇੰਨਾ ਚੌਲ ਜਾਣਾ ਇਹਦਾ ਤੁਸੀਂ 14 ਚਲੋ ਵਿਆਹ ਤੋਂ ਬਾਅਦ ਮਰੀ ਜਾਂਦੇ ਪਹਿਲਾਂ ਦੱਸੋ ਵਿਆਹ ਤੋਂ ਪਹਿਲਾਂ ਚੌ ਸੀਗੇ ਐ ਤਾਂ 14 ਹੁੰਦਾ ਹੀ ਹੈ ਐ ਫਿਰ ਕਿਹੜੀ ਪੱਗ ਬਣੀ ਤੁਨੇ ਦੱਸੋ ਪੱਗ ਸਰਦਈ ਰੰਗ ਦੀ ਬੇਗੀ ਰੰਗ ਦੀ ਤੋਤੇ ਫਰੀ ਤੋਤੇ ਫਰੀ ਤੋਤੇ ਫਰੀ ਹੁਣ ਦੇਖ ਲੋ ਇਹ ਸੋਚ ਲੋ ਜੇ ਕਿਤੇ ਘਰੇ ਜਾ ਕੇ ਬੇਬੇ ਨੂੰ ਛਿੱਤਰਨਾ ਪੈ ਜਾਣ ਕਿਹੜੀ ਹੈ ਇਹਨੇ ਛਿੱਦੀ ਹੈ ਹੈ ਚਿੱਤਰ ਨਹੀਂ ਬੰਦੀ ਨਾ ਵਿਚਾਲੇ ਨਹੀਂ ਮਾ ਚਿੱਤਰ ਨਹੀਂ ਚਲੋ ਵਧੀਆ ਗੱਲ ਆ ਬਾਈ ਅਸੀ ਗੱਲ ਜੀ ਸਿਸਰੀ ਗੱਲ ਜੀ ਕੀ ਨਾਮ ਆ ਜੀ ਕਲਾਚਾਂ ਦੇ ਜੀ ਕਲਾਚਾਂ ਦੇ ਜੀ ਬਾਈ ਤੁਸੀਂ ਕੀ ਕਰਦੇ ਮੈਂ ਰਿਟਾਇਰਮੈਂਟ ਆ ਜੀ ਇਰੀਗੇਸ਼ਨ ਡਿਪਾਰਟਮੈਂਟ ਚ ਅੱਛਾ ਜੀ ਡਿਊਟੀ ਕਿੱਧਰ ਰਹੀ ਸਰਵਿਸ ਵਿੱਚ ਟਟੇ ਵਾਲੇ ਟੇਲੇ ਪਰ ਵਧੀਆ ਰਹਾ ਸਰ ਹਾਂਜੀ ਬਹੁਤ ਵਧੀਆ ਕੋਈ ਸਰਵਿਸ ਰੰਦ ਕੋਈ ਗੱਲ ਦੱਸੋ ਮੈਂ ਕੋਈ ਖਾਸ ਨਹੀਂ ਹੋਈ ਕੋਈ ਖਾਸ ਤਾਂ ਹੋਗੀ ਨਹੀਂ ਨਾ ਡਿਊਟੀ ਐ ਸਹੀ ਕਰੀ ਹੈ ਜੀ ਉਹ ਬਜ਼ੁਰਗ ਤੁਹਾਨੂੰ ਬੜੇ ਛੇੜਦੇ ਆ ਮਾਈ ਜੀ ਫਿਰ ਹੁਣ ਰੈਟਾਇਰਮੈਂਟ ਤੋਂ ਬਾਅਦ ਬਣਦੀ ਹੈ ਸਾਡੀ ਵਧੀਆ ਬਸ ਪਹਿਲਾਂ ਨਹੀਂ ਬਣੀ ਜੀ ਪਹਿਲਾਂ ਵੀ ਬਣਦੀ ਸੀ ਜੀ ਹੁਣ ਬੇਲੀਆਂ ਕਰਕੇ ਜਾਦੇ ਬਣਦੀ ਹੈ ਜੀ ਚੰਡੀਗੜ੍ਹ ਵਾਲੇ ਕਿਤੇ ਮਰੇ ਸਰਬਸਾਂ ਹੀ ਲੱਗੀ ਇਹਦੀ ਅੱਛੀ ਹਾਂ ਦੱਸਦਾ ਤਾਂ ਹੈ ਨਹੀਂ ਨਹੀਂ ਇੰਨੀਆਂ ਬਦਲੀਆਂ ਕਦੋਂ ਆਈਆਂ ਫਿਰ ਬਦਲੀਆਂ ਜੀ ਉਦੋਂ ਦੌਰੇ ਦਾਦਾ ਹੁੰਦਾ ਤਾਂ ਆਪਣਾ ਇਸ ਵੇਲੇ ਸ਼ੁਰੂ ਚਲੀ ਅੱਛਾ ਜੀ ਠੀਕ ਹੈ ਅਰੇ ਰਾਜਪੁਰਾ ਕਦੇ ਚੰਡੀਗੜ੍ਹ ਜੀ ਜੀ ਗਈ ਚਲੋ ਤੁਹਾਡੇ ਉਰੇ 7:00 ਵਜੇ ਸਭ ਤੋਂ ਰੌਣਕੀ ਬਜ਼ੁਰਗ ਕਿਹੜਾ ਹੈ ਦੱਸੋ ਮਾਜੀ ਹੁਣ ਤਾਂ ਤਕਰੀਬਨ ਤਕਰੀਬਨ ਨਹੀਂ ਇੱਕ ਦੱਸੋ ਸਭ ਤੋਂ ਵੱਧ ਇੱਕ ਦਾ ਨਾਮ ਲੈਣਾ ਤੁਸੀਂ ਹਾਂ ਇਹਨਾਂ ਸਭ ਤੋਂ ਕਿਹੜਾ ਰੌਣਕ ਹੈ ਉਹ ਹੀ ਆ ਗਈ ਅਸਲੀ ਗੱਲ ਹੈ ਥੱਲੇ ਵਾਲੀ ਨੂੰ ਸਾਗ ਕਰਨੀ ਹੋਰਣ ਵਾਸਤੇ ਜਾਗਨ ਸਭ ਜਾਣਦੇ ਨੇ ਜਾਗਨ ਤੁਮਝ ਨਹੀਂ ਹੋ ਗਈ ਦੋਨੋਂ ਤਾਂ ਆਉਂਦੀ ਹੈ ਲੈ ਉਹ ਵੀ ਨਹੀਂ ਉਹ ਵੀ ਰਹਿਣਾ ਇਹ ਕਰਦਾ ਹੈ ਜਾ ਤਾਂ ਹੀ ਦੱਸਦਾ ਹੈ ਅੱਛਾ ਰੋਟੀ ਰੋਟੀ ਆਉਂਦੀ ਹੋਣੀ ਹੈ ਨਾ ਨਾ ਪਰ ਗਰਮ ਬਾਣੀ ਕਰਕੇ ਦਿੰਦੇ ਉਹਨਾਂ ਕਿ ਸਾਡੀ ਬੇਬੇ ਨੂੰ ਨਾ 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 ਤੇ ਕੋਈ ਨਾ ਕੋ ਤਾਂ ਕਰਦੇ ਹੋਗੇ ਇਹ ਤਾਂ ਹੈ ਨਹੀਂ ਦੋਨੋਂ ਬਾਕੀਆਂ ਤੁਹਾਨੂੰ ਤਿੰਨੇ ਸਾਰੇ ਮੇਰੇ ਹੈ ਜੀ ਇਤਨੇ ਸਾਰੇ ਚਾਰ ਨਹੀਂ ਕਰਨੀ ਆਉਂਦੀ ਅੱਛਾ ਬਾਬਾ ਜੀ ਪਰ ਕੀ ਬਣਾਉਣਾ ਹੁਣ ਇੱਧਰ ਹੈ ਬਈ ਹਾਂ ਜੀ ਤੁਸੀਂ ਦੱਸੋ ਇਹਨਾਂ ਨੂੰ ਕੀ ਬਣਾਉਣਾ ਦਾ ਇਹਨਾਂ ਨੇ ਥੋੜਾ ਪੇਹਰ ਖੋਲੇ ਇਹਨਾਂ ਨੂੰ ਵੀ ਖੋਲੋ ਹੁਣ ਇਹਨਾਂ ਨੂੰ ਸਾਰਾ ਕੁਝ ਇਹ ਹੀ ਸਿੱਖੇ ਨੇ ਕਰਨਾ ਅੱਜ ਤੋਂ ਸਿੱਖੇ ਨੇ ਇਹਨੂੰ ਸਿੱਖਿਆ ਸੀ ਪਹਿਲਾਂ ਪੁਰਾਣੇ ਬੰਦੇ ਪਿੰਦੇ ਬੰਦਿਆਂ ਦਾ ਇਹ ਵੀ ਸਿੱਖਿਆ ਸੀ ਅੱਛਾ ਉਹ ਤੋਂ ਸਿੱਖਿਆ ਉਹਨਾਂ ਬਾਪਿਆਂ ਤੋਂ ਦੇਖਿਆ ਬਈ ਸੱਸੀ ਕਾਲ ਜੀ ਸੱਸੀ ਕਾਲ ਜੀ ਬਈ ਕੀ ਨਾਮ ਹੈ ਮੇਰਾ ਗੁਰਚਰਨ ਸਿੰਘ ਨਾ ਅੱਛਾ ਬਾਈ ਤੁਸੀਂ ਕੀ ਕਰਦੇ ਖੇਤੀਬਾੜੀ ਅੱਛਾ ਆ ਜਿਹੜੀਆਂ ਮੁੱਛਾਂ ਨੇ ਇਹ ਦੱਸੋ ਕਿਵੇਂ ਅੱਜ ਵੀ ਗੋਲ ਨੇ ਗੋਲੇ ਰਹਿੰਦੀਆਂ ਨੇ ਅੱਛਾ ਕਰੋ ਤੋਂ ਬਸ ਜਿੱਦੀ ਸੋਜੀ ਜਾਈ ਹੈ ਅੱਛਾ ਗੁਰਦੁਆਰਾ ਦੀ ਪ੍ਰਦਾਨ ਰਹੇ ਆਂ ਮੀਤ ਪ੍ਰਦਾਨ ਰਹੇ ਆਂ ਠੀਕ ਹੈ ਜੀ ਰਸਾ ਵਿਖਚਦੇ ਰਹੇ ਆਂ ਅੱਛਾ ਬਲਦ ਵੀ ਦਲਦੇ ਰਹੇ ਆਂ ਠੀਕ ਹੈ ਜੀ ਕੰਮ ਸਾਰੇ ਕਰਦੇ ਫਿਰ ਫਿੱਟਾ ਹੁਣ ਵੀ ਆਹ ਸੱਟ ਇਹ ਬੈਠ ਕੇ ਫੋਟੋ ਲਾਉਣਾ ਕਹੀ ਲਾਉਣਾ ਨਾ ਹੁਣ ਨਹੀਂ ਲਾਉਂਦੇ ਲੈ ਨਾਲੇ ਫਿਰ ਫਿੱਟ ਕੇ ਮੋਗੇ ਦੇਖੋ ਹੁਣ ਤਾਂ ਹਟਿਆ ਹੈ ਜੀ ਮੂਹ ਫਿੱਟ ਸੱਟਾਂ ਜੀ ਡੰਡਾ ਬੈਠ ਕੇ ਲਵਾਦੀ ਕਿਹੜੇ ਬਜ਼ੁਰਗਾਂ ਦੀ ਲਵਾਦੀ ਸਾਰਿਆਂ ਦੀ ਨਾ ਨਾ ਉਹ ਕਿਹੜੇ ਕਿਹੜਾ ਅੱਧੇ ਕੋ ਫਾਦ ਤਲ ਬੋਹ ਜਾਉਗੇ ਨਹੀਂ ਨਹੀਂ ਆਏ ਨਹੀਂ ਆਏ ਦਾ ਪੂਰੇ ਹਿੰਮਤੀ ਨੇ ਨਾ ਨਾ ਆਏ ਦੋ ਲਾ ਦੇਣਗੇ ਕਾਜੂ ਬਣਾਉਣ ਵਾਲੇ ਨੇ ਹਿੰਮਤੀ ਬਜ਼ੁਰਗ ਨੇ ਥੋੜੇ ਪਿੱੜਦੇ ਕਾਜੂ ਦਾ ਬਣਾਉਣੀ ਪੈਂਦੀ ਹੈ ਹੈ ਜੀ ਚਾਜੂ ਤਾਂ ਬਣਾਉਣੀ ਹੋ ਪੈਣੀ ਹੈ ਤੂੰ ਤੂੰ ਹੀ ਬਣਾਉਣੇ ਹੋ ਮਿਰਚਾ ਮੇਰੇ ਤਾਂ ਹਾਈ ਨਹੀਂ ਕੋਈ ਨਹੀਂ ਮੈਂ ਕੱਲ ਲਈਆਂ ਠੀਕ ਹੈ ਜੀ ਮੈਂ ਆਪਣੇ ਆਪੇ ਕਰਦਾ ਹਾਂ ਸਾਰਾ ਕੁਝ ਠੀਕ ਹੈ ਜੀ ਰੋਟੀ ਪਾਣੀ ਸਾਰਾ ਕੁਝ ਆਪ ਬਣਾਉ ਠੀਕ ਹੈ ਬਈ ਹਾਂ ਬਈ ਹੁਣ ਜਿਹੜੀ ਮੁੱਛਾਂ ਮਰੋੜਦੇ ਹਾਂ ਨਾ ਕਿਵੇਂ ਮਰੋੜਦੇ ਹਾਂ ਦੱਸ ਮੂੜ ਕੇ ਦੇਖੋ ਵੀ ਐ ਮਰੋੜੀ ਇਹ ਵੀ ਦੇਖਾ ਅਜੇ ਮਰੋੜੀ ਇਹ ਵੀ ਨਹੀਂ ਲੱਗਦੀਆਂ ਹੈ ਜੱਕ ਤੇ ਕਿਤੇ ਜਾਣਾ ਆਉਣਾ ਪੈਂਦਾ ਛੇ ਸੌ ਤੜੀਏ ਵੱਧ ਮਰੋੜ ਲਈ ਤੁਸੀਂ ਬਈ ਕੀ ਕਰਦੇ ਜੀ ਮੈਂ ਬਾਈ ਜੀ ਅਸੀਂ ਤਾਂ ਟੈਂਪੂ ਚਲੋਨੇ ਛੋਟਾ ਹਥੀ ਜੀ ਠੀਕ ਹੈ ਜੀ ਕਿੱਧਰ ਨੂੰ ਚੱਲਦਾ ਇਹ ਪਟਿਆਲੇ ਨੂੰ ਜੀ ਬਸ ਪਿੰਡਾਂ ਚ ਗਿਆਣਾ ਗੂੜਾ ਲਾ ਲੰਦੇ ਜੀ ਕੋਈ ਨਾ ਕੋਈ ਜੀ ਵੇਲੇ ਆ ਜੀ ਹੁਣ ਜੀ ਠੀਕ ਹੈ ਜੀ ਆਸ ਖੇਡ ਲੰਦੇ ਆ ਜੀ ਫਿਰ ਜੀ ਠੀਕ ਹੈ ਜੀ ਟਾਈਮ ਪਾਸ ਕਰ ਲੰਦੇ ਆ ਬਾਈ ਫਿਰ ਠੀਕ ਹੈ ਹੋਰ ਬਾਈ ਟਾਈਮ ਪਾਸ ਕਰਨ ਦੇ ਤਰੀਕੇ ਕੀ ਕੀ ਨੇ ਤੁਹਾਡੇ ਬਾਈ ਟਾਈਮ ਪਾਸ ਤਾਂ ਬਸ ਐ ਵੀ ਹੋਰ ਤਾਈ ਆ ਵੀ ਟਾਈਮ ਪਾਸੇ ਵੀ ਬਹਿ ਕੇ ਗੱਲਾਂ ਬਾਤਾਂ ਮਾਰ ਲੰਦੇ ਆ ਟਾਈਮ ਪਾਸ ਹੋ ਜਾਂਦਾ ਜੀ ਕਿਵੇਂ ਦੀਆਂ ਗੱਲਾਂ ਹੁੰਦੀਆਂ ਨੇ ਸਾਡੇ ਵਿੱਚ ਜਦੋਂ ਤੁਸੀਂ ਸਾਰੇ ਜਣੇ ਇਕੱਠੇ ਹੁੰਦੇ ਹੋ ਕਿਹਦੇ ਨਾਲ ਪੱਤਾ ਪਿਆ ਤੇਰੇ ਕੋਲ ਫਰਵਰ ਨਾਲ ਮਿਲ ਕੇ ਭਾਈ ਟਾਈਮ ਪਾਸ ਹੁੰਦਾ ਜੀ ਅੱਛਾ ਜੀ ਫੋਨ ਉਹਨੂੰ ਵੱਧਾ ਹੈ ਹਾਂਜੀ ਫੋਨ ਵੱਧਾ ਰੋਏ ਅੱਛਾ ਹੋਰ ਕੀ ਹੋਣ ਟੈਨਸ਼ਨ ਵੀ ਨਹੀਂ ਆ ਰਹੇ ਰੋਏ ਠੀਕ ਆ ਬਾਈ ਹਾਂ ਨਹੀਂ ਹੋਰ ਬਾਈ ਠੀਕ ਠਾਕ ਐਨ ਚੜਦੀ ਕਲਾ ਜੀ ਐਨ ਮੌਜਾਂ ਕਰ ਰਹੇ ਆ ਜੀ ਨਜ਼ਾਰੇ ਲੈ ਰਹੇ ਆ ਜੀ ਬਾਈ ਪਿੰਡ ਦਾ ਤੇ ਜਿੰਦਗੀ ਦੇ ਨਜ਼ਾਰੇ ਹੁੰਦੇ ਨੇ ਬਜ਼ੁਰਗਾਂ ਦੇ ਤਾਂ ਵੀ ਬਹਿ ਕੇ ਆਵਾਂ ਸਮਾਂ ਪਾਸ ਕਰੀਏ ਜੀ ਯਾਨੀ ਟਾਈਮ ਪਾਸ ਕਰੀਏ ਜੀ ਬਾਈ ਗੱਲਾਂ ਦੱਸੋ ਤੁਸੀਂ ਕਿ ਜਦੋਂ ਇਕੱਠੇ ਹੁੰਨੇ ਸਾਰੇ ਬਜ਼ੁਰਗ ਮੈਂ ਗੱਲਾਂ ਦਾ ਗੱਲਾਂ ਦਾ ਬੱਸ ਐ ਵੀ ਸਾਡਾ ਵੀ ਕੁਝ ਜਿਹੇ ਗੱਲਾਂ ਕਰਦੇ ਆ ਬਾਈ ਤਾਂ ਕਿਵੇਂ ਰਿਹਾ ਤੂੰ ਜਿਹੜੇ ਸਾਡੇ ਬਜ਼ੁਰਗ ਬੈਠੇ ਨੇ ਸਿਆਣੇ ਜੀ ਜੀ ਵੀ ਅਸੀਂ ਭਾਈ ਆਹ ਕੰਮ ਕਰਦੇ ਹੁੰਦੇ ਸੀ ਹਲ ਪਾਉਂਦੇ ਹੁੰਦੇ ਤੇ ਜੀ ਅਸੀਂ ਐਂ ਕਰਦੇ ਹੁੰਦੇ ਜੀ ਜੀ ਐਵੇਂ ਟਾਈਮ ਪਾਸ ਹੋ ਜਾਂਦਾ ਭਾਈ ਬਸ ਬਹ ਕੇ ਜੀ ਬਸ ਫਿਰ ਠੀਕ ਆ ਹਾਂ ਜੀ ਸਭ ਤੋਂ ਵੱਧ ਫਿਰ ਤਵੇ ਤੋਂ ਵੀ ਕਿੱਦੇ ਲਾਉਣੀ ਆ ਤਵੇ ਦੂ ਵੇ ਜਾਣੀ ਭਾਈ ਚਲੋ ਚੱਲਦੇ ਹੀ ਜਾਂਦੇ ਕਮੇਤ ਦੇ ਵਿੱਚ ਜਦੋਂ ਚਾਰ ਬਜ਼ੁਰਗ ਬੈਠੇ ਆ ਇੱਕ ਅਦਾ ਝੜ ਥੱਲੇ ਆਉਂਦਾ ਹੀ ਆ ਆਓ ਚਲੋ ਐਂ ਤਾਂ ਹੀ ਦੇਖੋ ਜੇ ਕੋਈ ਸਰਕਾਰ ਆ ਜਾਂ ਕੋਈ ਹੋਰ ਹੈ ਜੀ ਕੋਈ ਜਾਂ ਕੋਈ ਗਲਤ ਕੰਮ ਕਰਦੀ ਹੈ ਸਰਕਾਰ ਉਹ ਤਵਾ ਤਾਂ ਲੱਗਦਾ ਹੀ ਹੁੰਦਾ ਜੀ ਹੁਣ ਠੀਕ ਹੈ ਜੀ ਵੀ ਤਵਾ ਤਾਂ ਲੱਗਣੀ ਹੈ ਫਿਰ ਜਦ ਹੁਣ ਕੋਈ ਗਲਤ ਕੰਮ ਪੰਜਾਬ ਦੇ ਪ੍ਰਤੀ ਲਾ ਲੋ ਜੀ ਜਾਂ ਕੋਈ ਹੋਰ ਲਾ ਕੇ ਦਿਖਾ ਰੋ ਤਵਾ ਇੱਕ ਦਾ ਨਹੀਂ ਤਵਾ ਤਾਂ ਇਹਦਾ ਨਹੀਂ ਜ ਨਹੀਂ ਨਹੀਂ ਇਹ ਤਾਂ ਹੁਣ ਤੁਸੀਂ ਸੰਗੋ ਨਹੀਂ ਨਹੀਂ ਪਤਾ ਕੀ ਜੀ ਅਸੀਂ ਤਾਂ ਮਲਕੇ ਟਾਈਮ ਪਾਸ ਕਰਨ ਵਾਲੇ ਬੰਦੇ ਆ ਜੀ ਆ ਰਹੇ ਸਾਡਾ ਦਰਵਾਜ਼ੇ ਉਰ ਅਸੀਂ ਬੜੀ ਧੀਰ ਦੇ ਬੈਠਦੇ ਹਾਂ ਜੀ ਉੱਠਦੇ ਹਾਂ ਜੀ ਬਰੇ ਮੇਸ ਸਮਾਂ ਵਧੀਆ ਟਾਈਮ ਪਾਸ ਹੁੰਦਾ ਜੀ ਯਾਨੀ ਬਈ ਪਿੰਡ ਦਾ ਜੀ ਹਾਂ ਜੀ ਖੁਸ਼ ਹਾਂ ਜੀ ਇੱਥੇ ਬਹਿ ਕੇ ਜੀ ਬੜੀਆ ਗੱਲ ਹੈ ਇਦਾਂ ਦੀ ਖੁਸ਼ੀ ਰਹਿਣੀ ਚਾਹੀਦੀ ਬਈ ਪਿੰਡ ਦਾ ਤੇ ਆ ਦਾ ਪਿੰਡ ਦਾ ਸਾਡੇ ਪਾਪਾ ਬੜਾ ਪੁਰਾਣਾ ਇਤਿਹਾਸ ਹੈ ਜੀ ਉਰ ਤੇਗ ਭਾਦਰ ਜੀ ਇੱਥੇ ਸਾਡੇ ਪੂਰੇ ਆਏ ਛੇਗੇ ਜੀ ਤੇ ਸਾਡਾ ਜਿਹੜਾ ਗੁਰਦੁਆਰਾ ਖਿਰਨੀ ਸਾਹਿਬ ਹੈ ਜੀ ਪੂਰੇ ਨਾਲ ਸਲੇ ਘੋੜਾ ਬੰਨਿਆ ਸੀਗਾ ਨਾ ਇੱਕ ਜੂਰੇ ਤੇ ਸਾਡੇ ਉਰੇ ਆ ਕੇ ਜੀ ਗੁਰਤੇਗ ਬਦਰ ਸਾਹਿਬ ਜੀ ਨੇ ਜੀ ਉਹਦੇ ਨਾਂ ਤੇ ਕਿੰਨੀ ਸਾਰਾ ਗੁਰਦੁਆਰਾ ਬਣਿਆ ਸਾਡੇ ਪਿੰਡ ਜੀ ਵੱਡਾ-ਵੱਡਾ ਪਿੰਡ ਹੈ ਸਾਡਾ ਜੀ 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 ਗੁਰੂ ਮਹਾਰਾਜ ਦੀ ਕਿਰਪਾ ਜੀ ਇੱਥੇ ਪਿੰਡ ਤੇ ਵੀ ਬਹੁਤ ਕਿਰਪਾ ਜੀ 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 ਬਹੁਤ ਵਧੀਆ ਪ੍ਰੋਗਰਾਮ ਹੁੰਦੇ ਨੇ ਸਾਡੇ ਪਿੰਡ ਠੀਕ ਜੀ ਭਾਈ ਅਸੀ ਗੱਲ ਜੀ ਸਤਿ ਸ੍ਰੀ ਅਕਾਲ ਜੀ ਭਾਈ ਕੀ ਨਾਮ ਹੈ ਜੀ ਨਰਮਲ ਸਿੰਘ ਹੈ ਜੀ ਭਾਈ ਤੁਸੀਂ ਕੀ ਕਰਦੇ ਜੀ ਮੈਂ ਕੈਫੇ ਖੋਲ੍ਹਿਆ ਰੱਖਿਆ ਹੈ ਪੜਾਉਂ ਹਾਂ ਹਾਂ ਲੜਕੇ ਦਾ ਕੈਫੇ ਮੈਂ ਵੈਸੇ ਦੇ ਲਈ ਜਾਂ ਮੇਰੀ ਬੱਚੇ-ਵੱਚਾ ਦੀ ਰੋਟੀ ਹੈ ਪੁੱਤੇ ਨੂੰ ਪਟਿਆਲੇ ਲੈ ਗਿਆ ਪਟਿਆਲੇ ਪੜਦਾ ਪੱਤਾ ਉ ਹਾਂ ਜੀ ਬਈ ਕਿੰਨੀ ਫਿਰ ਸ਼ੁਰੂ ਤੋਂ ਰੱਖਦੇ ਹੈ ਜੀ ਕਿੰਨੀ ਜਿਹੜੀ ਹੈ ਸ਼ੁਰੂ ਤੋਂ ਹਾਂ ਜੀ ਇਹ ਤਾਂ ਪਹਿਲਾਂ ਤੋਂ ਹੀ ਹੈ ਵਾਜੋ ਵਧੀਆ ਪ੍ਰਬੰਧਤਵ ਦੀ ਕਿਰਪਾ ਰਹੀ ਹੈ ਹੁਣ ਵੀ ਦਾੜੀ ਧੂੜੀ ਹੈ ਨਾ ਅੱਜ ਹੁਣ ਵੀ ਤਾਂ ਹੁਣੇ ਕਲਪ ਕਲਪਾ ਸੋਈ ਗਏ ਨਾ ਨਾ ਨੌਲੇਜੀ ਲਾਉਦੇ ਪਰ ਸਾਰੇ ਘਰ ਰਹਿਣੇ ਜੀ ਆਪਣੇ ਅੱਛਾ ਜੀ ਮੇਰਾ ਪਿੰਡ ਮਾਨਸਾ ਜਲੇਚ ਟਾਈਪੀ ਪਿੰਡ ਠੀਕ ਜੀ ਜਿੰਦਗੀ ਬਾਈ ਕਿਵੇਂ ਰਹੀ ਬਹੁਤ ਐਸ਼ ਦੀ ਐਸ਼ ਦੀ ਜੀ ਬਿਲਕੁਲ ਕੋਈ ਸਾਨੂੰ ਦੱਸੋ ਕੋਈ ਵਧੀਆ ਆਪਣੀ ਯਾਦਾਂ ਜ਼ਿੰਦਗੀ ਦੀ ਬਸ ਵਧੀਆ ਰਹੀਆਂ ਨੇ ਜੀ ਠੀਕ ਦੀਆਂ ਹਾਂ ਵਧੀਆ ਯਾਦ ਹੁੰਦੀ ਹੈ ਬਾਪ ਮਾਂ ਬਾਪ ਵਧੀਆ ਮੌਜਾ ਕਰਦੇ ਰਹੇ ਜੀ ਹਾਂ ਜੀ ਹਾਂ ਠੀਕ ਹੈ ਜੀ ਤੇ ਵਧੀਆ ਜ਼ਿੰਦਗੀ ਲੰਗੀ ਹੈ ਜੀ ਬਹੁਤ ਸੋਹਣੀ ਜੀ ਸਰ ਡਾਈਡੂ ਕਿੰਨੇ ਕੇ ਟਾਈਮ ਬਾਅਦ ਲਾਉਣੀ ਹੈ ਇਹਦਾ ਲਾ ਲੈਣੇ ਜੀ 20 ਕਿ ਦਿਨ ਬਾਅਦ ਆ 20 ਦਿਨ ਬਾਅਦ ਜੀ ਤੇ 30 ਦਿਨ ਬਾਅਦ ਵੀ ਲੱਗ ਜਾਂਦੀ ਹੈ ਨਿਕ ਕਰਦੇ ਕਹਿੰਦੇ ਜਾਂ ਤੁਸੀਂ ਆਪੀ ਕਿ ਨਹੀਂ ਨਾ ਨਾ ਮੈਂ ਆਪਣੀ ਮਰਜ਼ੀ ਨਾਲ ਜੀ ਕਰਦੇ ਨਹੀਂ ਹੁਣ ਨੂੰ ਵੀ ਆ ਗਈ ਮੇਰੇ ਉਹ ਵੀ ਮੁਲਾਜਵਾ ਕੋਨਾ ਸਵਾਲਾ ਲਾ ਕਰਦੀ ਕਰ ਲਈ ਵੀ ਲਾ ਇਹ ਨਾ ਕੋਈ ਨਹੀਂ ਦੁਨੀਆ ਲਾਉਂਦੀ ਜੱਪਾ ਲਾ ਲਾ ਕੇ ਕੀ ਮੁਛਾ ਖੜੀ ਰਹਿਣੀ ਚਾਹੀਦੀ ਹਾਂ ਬਿਲਕੁਲ ਜੀ ਬਿਲਕੁਲ ਹਾਂ ਹੋਰ ਬਈ ਵਧੀਆ ਵਧੀਆ ਹੈ ਠੀਕ ਜੀ ਕੈਮਰੇ ਜਿੰਦਗੀ ਐ ਚੜਦੀ ਕਲਾ ਆਹੋ ਬੜਾ ਘੰਡ ਬੰਨੇ ਜਦੋਂ ਵਰਤਾ ਦੇਖਣੇ ਹੁੰਦਾ ਜੱਪਾ ਨਾ ਇਹ ਸ਼ੀਸ਼ਾ ਦੇਖ ਕੇ ਬੰਦੇ ਜੋ ਬਿਨਾਂ ਨਾ ਨਾ ਬਿਨਾਂ ਦੇ ਦਿੱਤੇ ਤੋ ਹਾਂ ਜੀ ਕਿੰਨਾ ਟਾਈਮ ਲਾਉਣਾ ਬਈ ਬਹੁਤ ਟਾਈਮ ਰੂਮ ਕਢਾਲਦਾ ਪੰਜ ਚਾਲ ਮਿੰਟਸ ਤੇ ਕਢ ਲਦਾ ਕੰਮ ਆਦਾ ਹਾਂ ਥੱਲੇ ਪਾਣੀ ਭਾਗੇ ਹੈ ਜੀ ਥੱਲੇ ਪਾਣੀ ਭਾਗੇ ਬੰਦਾ ਹੈ ਇਹ ਥੱਲੇ ਪਾਣੀ ਲਾਉਂਦੇ ਬੰਦਾ ਥੱਲੇ ਪਾਣੀ ਭਾਗੇ ਅੱਛਾ ਜੀ ਹਾਂ ਫਿਰ ਭਾਗੇ ਬੰਦਾ ਹੈ ਜਿਵੇਂ ਥੱਲੇ ਪਾਣੀ ਪਾਉਂਦਾ ਐ ਤੁਸੀਂ ਪਾਣੀ ਐ ਖੜ ਕੇ बर... करे करे। तु, तु, मादा मादा आ, अच्छा हां सब नीक बक बन्ना है तूसी वेकन कदे तू तूसी किमे बन्दे हो मदाकणे बन्दा बिना हिस्से दे ये होणे तूसी दसो ए किमे बन्दे हो हां ए बिनु देख के बन्दा जी फिर अच्छा जेडी तू एक दूजे दे अखा जक्का पाके पर बन्दे हो देखन बन्दा ठीक बच बच पंडा जेडी बब्बा जी केडे केडे थोडा बच सारे बच बणदी गाडी होया जी अच्छा भाई वर बचपण टाइम दी गल्ला कोई सांझिया करो साडे नाल इन्नी याद करी नी रहंदी है किया चलो मारी मोटी तो होवी एक दी याद वाह ही जान से आ याता हां किदा दाहा काम ओ भाई ऊ वैसे तू की करदे रे बस काम ਤਾਂ ਖੇਤੀਬਾੜੀ ਦੇ ਕਰਦੇ ਨੇ ਠੀਕ ਹੈ ਬਈ ਟਰੈਕਟਰ ਬਾਬ ਚਲਾਇਆ ਤੁਹਾਡੇ ਜੋ ਸਭ ਤੋਂ ਸ਼ਕੀਨ ਬਜ਼ੁਰਗ ਕਿਹੜਾ ਆ ਬੈਠਾ ਇੱਧਰ ਦੇਖ ਉੱਥੇ ਜਾ ਰਹੋ ਹੁਣ ਹੁਣ ਉਧਰ ਨੂੰ ਚੱਲਿਆ ਆ ਜਾਓ ਭਾਈ ਅਸੀ ਗੱਲ ਦੀ ਸੱਚੀ ਗੱਲ ਪਈ ਕੀ ਨਾਮ ਆ ਬਈ ਜੀ 사ਦੂ ਸਿੰਘ 사ਦੂ ਸਿੰਘ ਜੀ ਹਾਂ ਜੀ ਤੁਸੀਂ ਬਈ ਕੀ ਕਰਦੇ ਰਹੇ ਬਾਈ ਖੇਤੀਬਾੜੀ ਦੇ ਕੰਮਾਂ ਗੀ ਅੱਛਾ ਜੀ ਸ਼ਕੀਨ ਤੁਸੀਂ ਹੁਣ ਵੀ ਪੂਰੇ ਪਹਿਲਾਂ ਵੀ ਕਹਿੰਦੇ ਪੂਰੀ ਸੀ ਯਾ ਸ਼ਕੀਨ ਹੈ ਕਹਿੰਦੇ ਸ਼ਕੀਨ ਹੀ ਪੂਰੀ ਰਹਉਂਦੇ ਸੀ ਸਭ ਕੁਝ ਸ਼ਕੀਨ ਬਜ਼ੁਰਗ ਤੁਸੀਂ ਨਾ ਸ਼ਕੀਨ ਦੀ ਸਾਡੇ ਕਾਹਦੀ ਆ ਸਾਰੀ ਤਾਂ ਸ਼ਕੀਨ ਹੀ ਹੋਈ ਭੁੱਲੀ ਜਾਂਦੀ ਅੱਜ ਤਾਂ ਕੰਮ ਬਹੁਤ ਹੁੰਦੇ ਜਿਵੇਂ ਬਾਹਰ ਦੇ ਤੜਕੇ ਠਾਲ ਲੁੰਦੇ ਤੇ ਅੱਛਾ ਜੀ ਹਾਂ ਨੀ ਹੁਣ ਤੱਕ ਕਿੰਨੀ ਹੁਣ ਵੀ ਪੂਰੀ ਆ ਪੱਗ ਹੁਣ ਵੀ ਚਣੀ ਹੋਈ ਆ ਚਲੋ ਠੀਕ ਆ ਜੀ ਵਧੀਆ ਜਿਹਾ ਟਾਈਮ ਪਾਸ ਹੋ ਰਿਹਾ ਠੀਕ ਆ ਬਈ ਟਾਈਮ ਪਾਸ ਤੁਸੀਂ ਕਿਵੇਂ ਕਰਦੇ ਹੋ ਸਾਡੇ ਕੋਲ ਤਾਂ ਮੋਬਾਈਲ ਆ ਗਿਆ ਤੁਸੀਂ ਟਾਈਮ ਪਾਸ ਕਿਵੇਂ ਕਰਦੇ ਅਸੀਂ ਤਾਂ ਮਾਰਾ ਉੱਥੇ ਬੈਠੇ ਰਹਿੰਦੇ ਆ ਜੌਂ ਚ ਬੱਤਾ ਟਮਾਟਰ ਆ ਜਾਂਦਾ ਉਹਦੀਆਂ ਚਾਰ ਗੱਲਾਂ ਸੁਣ ਲੈਣੇ ਆ ਜੀ ਹਾਂ ਕੌਣਾ ਜਾਂਦਾ ਸੰਗਵਾ ਤਦ ਪਰ ਮੱਠੀ ਰੜਾ ਜਾਂਦਾ ਜਣਾ ਅੱਛਾ ਜੀ ਤੇ ਬੈਠੇ ਰਹਿੰਦੇ ਆ ਵਾਚ ਜੀ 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 ਹਾਂ ਦਰਖਤਾ ਹੈ ਬਈ ਅਸੀਂ ਖਾਲ ਦੀ ਰੋਟਰੀ ਬੁਕਾ ਲਾ ਲਿਆ ਨੋਨ ਪੁਰਸਤ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਆ ਜੀ ਚਰਨਜੀਤ ਸਿੰਘ ਆ ਜੀ ਬਈ ਤੁਸੀਂ ਕੀ ਕਰਦੇ ਮੈਂ ਤਾਂ ਸਕੂਲ ਬੈਨ ਚਲਾਉਣਾ ਠੀਕ ਆ ਜੀ ਪਰ ਇੱਦਾਂ ਮੈਂ ਤੁਹਾਡਾ ਸਕੂਲ ਬੈਣੀ ਚਲਾ ਰਿਹਾ ਮੇਰੇ ਖਾਲਾ ਬਾਬੇ ਕਹਿੰਦੇ ਸਕੂਲ ਹੈ ਨਹੀਂ ਜੀ ਕਿਹੜੇ ਜਾਨੇ ਕਿ ਇਹ ਵੀ ਸਕੂਲ ਲੈ ਕੇ ਬੱਚੇ ਅੱਛਾ ਜੀ ਪਰ ਤੁਸੀਂ ਸ਼ਰਾਰਤਾ ਕਰ ਦਿੰਦੇ ਛੋਟੇ ਹੁੰਦੇ ਜਦੋਂ ਨਾ ਤੇ ਅੱਜ ਕੱਲ ਦੇ ਜਿਹੜੇ ਬੱਚੇ ਤੁਸੀਂ ਬੈਨ ਚਲੇ ਜਾਂਦੇ ਆ ਉਹ ਕਿੱਦਾਂ ਹੀ ਸ਼ਰਾਰਤਾ ਕਰਦੇ ਹੈਂ ਉਹ ਤਾਂ ਹੁਣ ਵੀ ਉਦੋਂ ਹੀ ਵੱਧ ਕਰਦੇ ਨੇ ਜੀ ਅੱਛਾ ਫਿਰ ਤੁਸੀਂ ਕਿੱਦਾਂ ਹੀ ਸ਼ਰਾਰਤਾ ਕਰਦੇ ਅੱਜ ਕੱਲ ਦੇ ਬੱਚੇ ਕਿਵੇਂ ਦੀ ਸ਼ਰਾਰਤ ਕਰਦੇ ਹੈਂ ਇਹ ਦੱਸੋ ਸ਼ਰਾਰਤਾ ਤਾਂ ਉਦੋਂ ਦੀ ਕਰਦੇ ਨੇ ਜੀ ਹੁਣ ਵੀ ਹੁਣ ਤਾਂ ਮੋਬਾਈਲਾਂ ਦੀਆਂ ਗੇਮਾਂ ਵਾਲੀ ਹੀ ਨੇ ਬਸ ਸਹੀ ਗੱਲ ਹੈ ਹਾਂ ਜੀ ਪਰ ਹੁਣ ਜਵਾਬਜੂਗ ਨੂੰ ਕੁੱਟਦੇ-ਕੁੱਟਦੇ ਉਹਨੇ ਬੱਚ ਜੇ ਯਾਨੀ ਸ਼ਰਾਰਤ ਜ਼ਿਆਦਾ ਕਰਦੇ ਨਹੀਂ ਕੁੱਟਦੇ ਤਾਂ ਗਾਣੂ ਜੀ ਮਾੜਾ-ਮੋਟਾ ਦਾ ਲਾਈ ਉਹ ਐ ਤਾਂ ਕੂਰ ਨਾ ਪੈਂਦਾ ਮਾੜਾ-ਮੋਟਾ ਅੱਛਾ ਕੋਈ ਏਲਤੀ ਏਲ ਤਾਂ ਕਿੱਦਾਂ ਦੀਆਂ ਕਰਦੇ ਜਵਾਬਜੂਗ ਬਾਦ ਦੇ ਵਿੱਚ ਹਾਂ ਜੀ ਬਾਈਕ ਦੂਜੇ ਨੂੰ ਚੜਿਆਉਂਦੇ ਨੇ ਜੀ ਕੁਛ-ਕੁਛ ਕਹੇਗੇ ਸਿੱਟਰ-ਟੁੱਟਾ ਹੀ ਪਾੜ ਦੇਕ ਨਹੀਂ ਹਾਂ ਜੀ ਪਾੜਦੇ ਨੇ ਮੇਰੇ ਉਹ ਲੂਟ-ਲੂਟੋ ਕਰਾਉਂਦੇ ਆ ਸਕੂਲ ਵਾਲੇ ਕਰਾਉਂਦੇ ਆ ਨਹੀਂ ਇਹ ਤਾਂ ਆਪਣੂ ਕਰਾਉਣੀ ਪੈਂਦੀ ਐ ਸਕੂਲ ਨਾਲ ਦਾ ਕੋਈ ਕਨੈਕਟ ਨਹੀਂ ਆਪਣੀ ਤਾਂ ਆਪਣੀ ਉਹ ਬੈਨ ਅੱਛਾ ਜੀ ਬਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਈ ਕੀ ਨਾਮ ਆ ਜੀ ਮੇਰਾ ਨਾਮ ਹੈਗਾ ਜੀ ਜਗਦੀਸ਼ ਸਿੰਘ ਠੀਕ ਹੈ ਬਈ ਤੁਸੀਂ ਕੀ ਕਰਦੇ ਮੈਂ ਖੇਤੀਬਾੜੀ ਕਰਦਾ ਜੀ ਠੀਕ ਹੈ ਬਈ ਜ਼ਿੰਦਗੀ ਕਿਵੇਂ ਚੱਲਦੀ ਐ ਜ਼ਿੰਦਗੀ ਬਹੁਤ ਵਧੀਆ ਜੀ ਲੰਗਪਿੰਡ ਦੇ ਵਿੱਚ ਸੁੱਖ ਦਾ ਸਾਹ ਲੈਨੇ ਆ ਤੇ ਸਾਰਾ ਕੁਝ ਵਧੀਆ ਚੱਲ ਰਿਹਾ ਯਾਰ ਇਹ ਲੰਗਪਿੰਡ ਦਾ ਲੰਗ ਨਾਮ ਕਿਵੇਂ ਇਹ ਤਾਂ ਦੇਖੋ ਪੁਰਾਣਾ ਇਤਿਹਾਸ ਐ ਇਹ ਲੰਗ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਤਕਰੀਬਨ ਇਹਨੂੰ ਤਾਂ ਮਤਲਬ ਕੀ ਹਰੇਕ ਬੰਦੇ ਦੇ ਅਲੱਗ-ਅਲੱਗ ਥਿਊ ਨੇ ਅੱਛਾ ਕਲੀਅਰ ਕੁਝ ਵੀ ਨਹੀਂ ਹੋਇਆ ਹੈਗਾ ਹੁਣ ਤੱਕ ਹਾਂਜੀ ਇੱਕ ਤੋਂ ਵੀ ਸਾਨੂੰ ਦੱਸੋ ਕੀ ਇਹ ਇਹਦਾ ਪਿੰਡ ਦਾ ਨਾਮ ਆਊਗਾ ਇਹ ਦੇਖੋ ਇਹ ਨਾ ਪਤਾ ਕੀ ਆ ਜੀ ਇਹ ਨਾ ਪਿੰਡ ਦੇ ਆਲੇ-ਦਾਲ ਇੱਕ ਬਾੜ ਹੁੰਦੀ ਸੀ ਬਹੁਤ ਪੁਰਾਣੇ ਸਮੇਂ ਦੇ ਵਿੱਚ ਮੈਂ ਪੜਿਆ ਕਹਿੰਦੇ ਉਹ ਨੂੰ ਹੇਲੰਗ ਕਰਕੇ ਕੁਝ ਕਹਿੰਦੇ ਹੁੰਦੇ ਸੀ ਉਹਦੇ ਤੋਂ ਹੀ ਲੰਗ ਪਿਆ ਐਵੇਂ ਦਾ ਐਵੇਂ ਦਾ ਕੁਝ ਹੈਗੇ ਨੇ ਵਿਚਾਰ ਬਾਕੀ ਪ੍ਰੋਪਰ ਕੁਝ ਨਹੀਂ ਕਿਸੇ ਨੂੰ ਵੀ ਪਤਾ ਹੈਗਾ ਇਹ ਚੀਜ਼ ਦਾ ਹਾਂ ਬਈ ਕਿੰਨਾ ਪੜੇ-ਪੜੇ ਮੈਂ ਗ੍ਰੈਜੂਏਟ ਆ ਐਲ ਐਲ ਬੀ ਆ ओके okay. हां जी चल ਵਕੀਲ ਵਾਲਾ ਵਿਸ਼ਾ ਛੱਡ ਕੇ ਦਰ ਖੇਤੀਬਾੜੀ ਕਿਵੇਂ ਆਗੇ ਨਹੀਂ ਖੇਤੀਬਾੜੀ ਵਧੀਆ ਕੰਮ ਆ ਜੀ ਜੱਦੀ ਕਹਿੰਦਾ ਨਹੀਂ ਮਾੜਾ ਕੰਮ ਹਾਂਜੀ ਹਾਂ ਜੱਦੀ ਪੁਸ਼ਤੀ ਕੰਮ ਆ ਜੀ ਕੋਈ ਟੈਨਸ਼ਨ ਨਹੀਂ ਹੈਗੀ ਵਕੀਲ ਝੂਠ ਬੋਲਾਂਗੇ ਕਿਸੇ ਨੂੰ ਕਿਸੇ ਨੂੰ ਫਸਾਵਾਂਗੇ ਇੱਥੇ ਇਹ ਤਾਂ ਇਹ ਤਾਂ ਬਾਈ ਤੁਸੀਂ ਸੋਚਣਾ ਕਿ ਡਿਗਰੀ ਕਰਨ ਤੋਂ ਪਹਿਲਾਂ ਸੋਚਣਾ ਨਹੀਂ ਡਿਗਰੀ ਕਰਨ ਦੇ ਵਿੱਚ ਨਾ ਕੁਝ ਜੀ ਡਿਗਰੀਆਂ ਹੁੰਦੀਆਂ ਨੇ ਬੰਦੇ ਦੇ ਆਪਣੇ ਵਾਸਤੇ ਵੀ ਹੁੰਦੀਆਂ ਨੇ ਹਾਂ ਰਿਸ਼ਤੇ ਵਾਸਤੇ ਰਿਸ਼ਤਾ ਕਰਾਉਣ ਵਾਸਤੇ ਨਾ ਨਾ ਰਿਸ਼ਤਾ ਤਾਂ ਚਲੋ ਆਪਣਾਉਂ ਵੀ ਹੋ ਜਾਓ ਇਹਦੇ ਉੱਤੇ ਦੀ ਕੋਈ ਗੱਲ ਨਹੀਂ ਹੈਗੀ ਰਿਸ਼ਤੇ ਤਾਂ ਚਲੋ ਆਈਆਂ ਵੀ ਪਰਿਵਾਰਕ ਬਹੁਤ ਵਧੀਆ ੰਦਰ ਨੌਲੇਜ ਹੁੰਦੀ ਆ ਉਹਦੇ ਲਈ ਲੋ ਕਰ ਲਈ ਵਧੀਆ ਚੀਜ਼ ਆ ਆਪਾਂ ਨੂੰ ਆਪਣੇ ਮਤਲਬ ਕਿ ਸਿੱਖਣ ਨੂੰ ਬਹੁਤ ਕੁਝ ਮਿਲਦਾ ਕਿਤਾਬਾਂ ਪੜ੍ਹਨ ਦਾ ਵੀ ਸ਼ੌਂਕ ਹੈਗਾ ਨਾਲ ਦੇ ਜਦੋਂ ਤਵੇ ਤੋਂ ਬਈ ਲਾਉਂਦੇ ਉਹਨਾਂ ਨੂੰ ਫਿਰ ਦੱਸਦੇ ਉਹਨਾਂ ਵੀ ਤੁਹਾਡੇ ਜਿਹਾ ਤਰ੍ਹਾਂ ਦੇ ਦਾ ਇਸ ਤਰ੍ਹਾਂ ਦੀ ਨਹੀਂ ਉਹ ਨਹੀਂ ਉਹ ਦੱਸਦੇ ਹੈਗੇ ਜੇ ਐਂ ਦੱਸਣ ਲੱਗੇ ਫਿਰ ਤਵੇ ਲਾਉਣ ਤੋਂ ਅੜ ਜਾਣਗੇ ਬਾਈ ਥੋੜੇ ਜਿਹਾ ਸਾਰੇ ਥੋੜੇ ਹਾਣੀ ਪਰਮਾਣੀ ਚਲੋ ਥੋੜੇ ਮੋਟੇ ਛੋਟੇ ਹੋਣਗੇ ਸਭ ਤੋਂ ਵਾਹ ਰੌਣਕੀ ਕਿਹੜਾ ਬਾਈ ਆ ਹੈਗੇ ਨੇ ਸਾਡੇ ਮੱਖਣ ਸਿੰਘ ਲੰਗ ਇਹ ਜਗਤਾਰ ਸਿੰਘ ਦਾ ਨੋਵਾ ਵੈਸੇ ਇਹ ਮੱਖਣ ਸਿੰਘ ਆ ਇਹ ਮੇਰਾ ਕਲਾਸ ਫੈਲੋ ਵੀ ਰਿਹਾ ਬਹੁਤ ਰੌਣਕੀ ਆ ਜੀ ਗੱਲਾਂ ਬਾਤਾਂ ਕਰਨ ਨੂੰ ਵੀ ਇੱਕ ਦੀਆਂ ਦੋ ਦੋ ਤਿੰਨ ਤਿੰਨ ਚਾਰ ਚਾਰ ਜਿਵੇਂ ਮਰਜ਼ੀ ਸੁਣੀ ਆਜੋ ਮੱਖਣ ਬਾਈ ਆਜੋ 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 ਮੜਾ ਇਧਰ ਇਧਰ ਬਾਈ ਨੂੰ ਇਧਰ ਕਰੋ ਇਧਰ ਹਾਂਜੀ ਹਾਂਜੀ ਬਾਈ ਕਿਵੇਂ ਹੋ ਵਧੀਆ ਜੀ ਵਧੀਆ ਚਲੋ ਤੁਹਾਡਾ ਨਾਮ ਤਾਂ ਪਤਾ ਲੱਗਿਆ ਮੱਖਣ ਬਾਈ ਹਾਂਜੀ ਤੁਸੀਂ ਦੱਸੋ ਵੀ ਰੌਣਕ ਕਿਵੇਂ ਲਾਉਣੇ ਇਹਨੂੰ? ਬਸ ਰੌਣਕ ਤਾਂ ਤੁਹਾਨੂੰ ਪਤਾ ਹੀ ਆ ਜੀ ਪਿੰਡਾਂ 'ਚ। ਬੜਾ ਮੋਟਾ ਦੱਸੋ ਸਾਨੂੰ ਪਤਾ ਨਹੀਂ ਹੈ ਕਿ ਅਸੀਂ ਦਈ ਪੁੱਛਣਾ ਵੀ ਕਿਵੇਂ ਲਾਉਣੇ ਦੱਸੋ। ਬਸ ਤੁਹਾਨੂੰ ਪਤਾ ਹੀ ਆ ਜੀ ਸੱਤਾਂ 'ਚ ਬੈਠ ਕੇ ਨਜ਼ਾਰੇ ਲੈਣੇ ਆ। ਅੱਛਾ ਜੀ। ਹਾਂਜੀ ਹਾਂ। ਸੱਤਾਂ ਦੇ ਬਾਈ ਫਿਰ ਸਭ ਤੋਂ ਵੱਧ ਸਿੱਖਿਆ ਕਿਹੜੇ ਬਜ਼ੁਰਗ ਤੋਂ? ਬਜ਼ੁਰਗ ਤਾਂ ਅਸੀਂ ਆਪੇ ਸਿੱਖ ਗਏ। ਬਜ਼ੁਰਗ ਤਾਂ ਹੁਣ ਕੈਮਰਿਆਂ ਦਾ ਕੰਮ ਕਰਦੇ ਨੇ। ਰਾਣੀ ਕੀ ਸਿੱਖਿਆ ਗਈ ਹੈ ਕਿ ਕੁਝ ਵੀ ਨਹੀਂ ਸਿੱਖਿਆ ਉਹਨਾਂ ਤੋਂ? ਨਹੀਂ ਉਹਨਾਂ ਤੋਂ ਤਾਂ ਕੀ ਸਿੱਖਿਆ ਜੀ। ਅਸੀਂ ਤਾਂ ਆਪਣਾ ਹੀ ਸਿੱਖਿਆ ਜੀ ਹੁਣ ਜੇ ਮੈਂ ਜੱਦੀ ਪੁਸ਼ਤੀ ਧੰਦਾ ਜਿਹੜਾ ਖੇਤੀਬਾੜੀ ਆ ਉਹ ਸਿੱਖਿਆ ਹੀ ਆ ਅੱਛਾ ਕੀ ਕਹਿੰਦੇ ਇਹਨਾਂ ਨੇ ਕੁਝ ਨਹੀਂ ਸਿੱਖਿਆ ਨਹੀਂ ਨਹੀਂ ਕਿਹਾ ਉਹਨੇ ਸਿੱਖਿਆ ਚਾਹ ਨਹੀਂ ਅਸੀਂ ਬਣਾਉਂਦੇ ਜੀ ਚਾਹ ਬਣਾ ਲੈਂਦੇ ਨੇ ਜੀ ਨਹੀਂ ਜਦੋਂ ਉਹ ਆਪਣੇ ਬਜ਼ੁਰਗ ਕਹਿੰਦੇ ਸੀ ਜਿਹਦੀ ਚਾਹ ਬਣਾਉਣੀ ਹੁੰਦੀ ਆ ਕਰੇ ਉਹਦਾ ਰਾਜ ਬਿਲਕੁਲ ਉਹ ਪੁਰਾਣਾ ਤਾਂ ਜੀ ਫਿਰ ਹੁਣ ਤਾਂ ਤੁਹਾਨੂੰ ਪਤਾ ਹੀ ਆ ਨਹੀਂ ਉਹ ਤਾਂ ਕਹਿੰਦੇ ਨਵੇਂ ਜ਼ਿਆਦਾ ਨੇ ਨਵੇਂ ਹੁਣ ਤੁਹਾਨੂੰ ਪਤਾ ਨਹੀਂ ਨਵੇਂ ਜ਼ਿਆਦਾ ਚਾਹ ਬਣਾ ਰਹੇ ਨੇ ਕਿ ਬਣਾਉਣੀ ਨਹੀਂ ਨਹੀਂ ਥੋੜੇ ਜਿਹਾ ਸਭ ਤੋਂ ਵੱਧ ਚਾਹ ਕੌਣ ਬਣਾਉਂਦਾ ਆ ਜਿਹੜੇ ਹੁਣ ਖੜੇ ਹੁਣ ਤੁਸੀਂ ਨਾਮ ਲੈ ਗੋ ਇਹਨਾਂ ਨੇ ਫੋਟੋਆਂ ਖੋਲ੍ਹਿਆ ਹੁਣ ਤੁਸੀਂ ਇਹਨਾਂ ਦਾ ਨਾਮ ਲਓ ਕਿਹਦਾ ਫਿਰ ਬਾਈ ਬਣਾਉਂਦਾ ਹੋਊਗਾ ਜੀ ਇਹ ਆਪ ਖੁਦ ਬਥੇਰੀ ਬਣਾਉਂਦਾ ਚਾਹ ਜੀ ਇਹ ਠੀਕ ਹੈ ਚਲੋ ਅਸੀਂ ਪਰਿਵਾਰਕ ਸਾਂਝ ਰਹੀ ਹੈ ਸਾਡੀ ਸਾਨੂੰ ਸਭ ਪਤਾ ਹੈ ਜਦੋਂ ਤੋਂ ਵਿਆਹ ਹੋ ਗਿਆ ਫਿਰ ਜਦ ਤੋਂ ਜ਼ਿਆਦਾ ਲੱਗਿਆ ਬਣਾਉਣਾ ਵਿਆਹ ਤੋਂ ਪਹਿਲਾਂ ਪਰਵਾਹੀ ਕਿਹੜੀ ਚਾ ਬਣਾਉਂਦਾ ਸੀ ਵਿਆਹ ਤੋਂ ਪਹਿਲਾਂ ਤਾਂ ਇਹ ਫ੍ਰੀ ਮਾਈਂਡ ਸੀ ਇਹ ਅੱਛਾ ਹਾਂ ਟੈਨਸ਼ਨ ਆ ਕਹਿੰਦੇ ਨਹੀਂ ਵਿਆਹ ਦੇ ਬਾਅਦ ਹੀ ਪੈਂਦੀਆਂ ਨੇ ਅਸੀਂ ਹਾਂ ਮੈਂ ਮੰਗਣੇ 'ਚ ਵੀ ਗਿਆ ਸੀ ਅੱਛਾ ਜੀ ਵਿਆਹ 'ਚ ਵੀ ਗਿਆ ਸੀ ਇਕ ਤੇ ਉਹਦੇ ਬਾਅਦ ਮੈਂ ਚਾਹ ਵੀ ਦੇਖਿਆ ਚਾਹ ਪੀਤੀ ਵੀ ਆ ਚਾਹ ਸਵਾਦ ਵੀ ਬਣਨ ਲੱਗੀ ਪਹਿਲਾਂ ਤਾਂ ਨਹੀਂ ਬਣਦੀ ਪਹਿਲਾਂ ਤਾਂ ਆਂਟੀ ਬੇਬੇ ਆ ਸਾਡੀ ਅਸੀਂ ਉਹਦੇ ਹੱਥ ਦੇ ਪੀ ਲੈਂਦੇ ਹੁੰਦੇ ਸੀ ਚਾਹ ਪਰ ਹੁਣ ਇਹਦੇ ਹੱਥ ਦੇ ਪੀ ਲੈਂਦੇ ਆ ਨਾਲੇ ਗੁੜ ਵਾਲੀ ਚਾਹ ਤੁਹਾਨੂੰ ਵੀ ਪਲਾ ਕੇ ਭੇਜਾਂਗੇ ਟੈਨਸ਼ਨ ਆ ਵੀਰੇ ਇੱਧਰ ਬਾਈਕੋਲ ਜ਼ਿਆਦਾ ਨਹੀਂ ਨਹੀਂ ਦੇਖੋ ਟੈਨਸ਼ਨ ਟੈਨਸ਼ਨ ਉਹਨਾਂ ਕੋਲੋਂ ਜ਼ਿਆਦਾ ਮੈਨੂੰ ਬਾਈਕੋਲ ਲੱਗਦੀਆਂ ਨੇ ਕੋਈ ਬਾਈ ਦੇ ਦਾੜੀ ਜ਼ਿਆਦਾ ਚਿੱਟੀ ਹੈਗੀ ਥੋੜੀ ਥੋੜੀ ਘੱਟ ਨਹੀਂ ਮੈਂ ਕਲਫ ਲਾਈ ਹੋਈ ਆ ਜੀ ਅੱਛਾ ਜ ਨਹੀਂ ਟੈਨਸ਼ਨ ਆ ਹੈਗੀਆਂ ਨੇ ਟੈਨਸ਼ਨ ਨਾਲ ਨੀਂਦ ਦਾੜੀ ਚਿੱਟੀ ਹੁੰਦੀ ਹੁੰਦੀ ਹੈ ਟੈਂਸ਼ਨਾਂ ਦਾ ਦੇਖੋ ਹੈ ਉਹ ਨਹੀਂ ਥੋੜੇ ਬੋ ਤੇ ਚਲੋ ਹੁੰਦੀਆਂ ਨੇ ਹਰੇਕ ਬੰਦੇ ਨੂੰ ਮਤਲਬ ਕੀ ਚਾਹੂ ਮਿੱਠਾ ਵੱਧ ਘੱਟ ਪਾਉਣ ਦੀ ਹੈ ਵੱਧ ਘੱਟ ਆਹ ਹੁਣੋ ਸ਼ੱਕਰ ਚੱਲਦੀ ਆ ਮਿੱਠਾ ਕਰਤਾ ਬੰਦ ਗਏ ਨੇ ਮਿੱਠੇ ਹਾਂ ਮਿੱਠੇ ਜਿਹੇ ਕਹਿੰਦੇ ਪ੍ਰੋਬਲਮ ਆਉਂਦੀ ਆ ਮਿੱਠੇ ਜੇ ਸ਼ੂਗਰ ਹੁੰਦੀ ਆ ਕਹਿੰਦੇ ਯਾਰ ਅੱਛਾ ਠੀਕ ਹੈ ਹਾਂਜੀ ਹਾਂ ਤੁਸੀਂ ਚਾਹ ਬਣਾਉਣ ਲੱਗੇ ਇਹਦਾ ਰੋਟੀ ਬਣਾਉਂਦੇ ਨੇ ਹਾਂਜੀ ਦਵਾਈ ਤੇ ਮੈਂ ਜਾ ਕੇ ਆਇਆ ਬਾਈ ਨਹੀਂ ਵਿਆਹ ਹੋ ਗਿਆ ਦੱਸੋ ਨਹੀਂ ਹੋਇਆ ਵੇਰ ਤਾਂ ਚਲੋ ਦੁਬਈ ਛੜੇ ਵਾਲੀ ਕਿਆ ਸਾਰਾ ਸਾਰਾ ਕੁਝ ਬਣਾਣਾ ਦੁਬਈ ਚ ਜਾ ਕੇ ਆਇਆ ਮੈਂ ਨਹੀਂ ਉਹ ਤਾਂ ਚਲੋ ਠੀਕ ਆ ਪਰ ਹੁੰਦਾ ਛੜੇ ਵਾਲੀ ਕਿਆ ਅਜਦਾ ਛੜੇ ਵਾਲੀ ਉਹ ਤਾਂ ਚਲੋ ਠੀਕ ਆ ਉਹ ਫਿੱਕੀ ਲੱਗਣੀ ਨਾਲੇ ਫੇਰੀ ਨਹੀਂ ਮਰਜੀ ਹੋਵੇ ਉਹ ਜਿਹੜਾ ਮਰਜੀ ਸ਼ੱਕਰ ਵਾਲਾ ਘੜ ਪਾ ਲੋ ਉਹਦਾ ਫਿੱਕੀ ਹੋ ਲੱਗਣੀ ਉਹਦਾ ਫਿੱਕੀ ਹੋ ਲੱਗਣੀ ਆ ਤਾਂ ਰਿਹਾ ਤਿਆਰੀ ਜੀ ਹਲੇ ਫੋਟੋਆਂ ਦਿਖਾਉਂਦਾ ਹੈ ਅੱਛਾ ਓਏ ਠੀਕ ਆ ਬਈ ਉਮਰ ਕਿੰਨੀ ਹੋ ਗਈ ਮੇਰੀ 29 ਸਾਲ ਬਈ ਆ ਪਿੰਡ ਦੇ ਬਈ ਇਹਨਾਂ ਚ ਕਿਹਦੇ ਵਿਆਹ ਤੇ ਗੀਆਂ ਤੁਸੀਂ ਗਰੇ ਸਾਰਾ ਸਾਡੇ ਵਿਆਹ ਤੱਕ ਤਾਂ ਇਹ ਜਵਾਕੇ ਦਾ ਜੀ ਸਾਡੇ ਤਾਂ ਜਵਾਕੇ ਦੇ ਬਰਾਬਰ ਹੀ ਹੋਗੇ ਠੀਕ ਹੈ ਬਈ ਕਿੰਨਾ ਟਾਈਮ ਹੋ ਗਿਆ ਵਿਆਹ ਨੂੰ ਸਾਡੇ ਹੋ ਗਏ 25 ਸਾਲ ਜੀ 25 ਸਾਲ ਹੋ ਗਏ ਹਾਂ ਜੀ ਹਾਂ ਵਧੀਆ ਚੱਲ ਰਹੀ ਜੰਨ ਐਨ ਵਧੀਆ ਜੀ ਬਈ ਤੁਸੀਂ ਪੁਰਾਣੇ ਵਿਆਹ ਵੀ ਦੇਖੇ ਹੋਣੇ ਹਨਾ ਤੇ ਆਪਣਾ ਵੀ ਦੇਖਿਆ ਗਾ ਹੁਣ ਤੂੰ ਜਵਾਕਾਂ ਦੇ ਵਿਆਹ ਦੇਖੇ ਹੋਣੇ ਜਿਹੜੇ ਨਵੇਂ ਮੁੰਡੇ ਆ ਉਹਨਾਂ ਵਿਆਹਾਂ 'ਚ ਤੁਹਾਨੂੰ ਕੀ ਫਰਕ ਲੱਗਦਾ ਬਹੁਤ ਜ਼ਿਆਦਾ ਹੈ ਜੀ ਹੁਣ ਤਾਂ ਵਿਆਹ ਏ ਪਹਿਲਾਂ ਵਿਆਹ ਕਿਵੇਂ ਹੁੰਦੇ ਸੀ ਥੋੜੇਆ ਵਿਆਹ ਕਿਵੇਂ ਸੀਗਾ ਤੇ ਹੁਣ ਵਾਲੇ ਕਿੰਨੇ ਵੀਰੇ ਹੁਣ ਹੁਣ ਤਾਂ ਹੁਣ ਤਾਂ ਆਪਾਂ ਡੀ ਜੇ ਡੂ ਜੇ ਲਾਣੇ ਨੇ ਸਕੋਟੇ ਸਪੀਕਰ ਲਾ ਦਿੰਦੇ ਤੇ ਠੀਕ ਹੈ ਹਾਂ ਤੇ ਗਾਉਣਾ ਤੁਹਾਡੇ ਜਿਹੜਾ ਰੌਣਕ ਵਿਆਹ ਦੇ ਉੱਤੇ ਸਭ ਤੋਂ ਵੱਧ ਕਿਹੜੇ ਰੌਣਕ ਤਰਾਉਂਦਾ ਆਹ ਬਾਈ ਬੁਲੀਆਂ ਬੁਲੀਆਂ ਕਿਹੜਾ ਬੁਲੀਆਂ ਬੁਲੀਆਂ ਵਾਲਾ ਕਿਹੜਾ ਬੰਦਾ ਪਹਿਲਾਂ ਵਿਆਹ ਹੁੰਦੇ ਸੀ ਚਾਰ ਪੰਜ ਦਿਨ ਚੱਲਦੇ ਸੀ 10 ਦਿਨ ਚੱਲਦੇ ਸੀ ਹੁਣ ਵਿਆਹ ਹੀ 2 ਘੰਟੇ ਦੇ ਰਹਿ ਗਏ ਹੂੰ ਹੂੰ ਜੀ ਪੈਲਸ 'ਚ ਜਾਓ ਵਿਆਹ ਖਤਮ ਹੈ ਠੀਕ ਹੈ ਬਾਈ ਫਿਰ ਤੁਹਾਡੇ ਵਿਆਹ ਤੁਹਾਡੇ ਜਿਹੜਾ ਕਿਹੜਾ ਵਿਹਾਂ ਦੇ ਬੁਲੀਆਂ ਬੁਲੀਆਂ ਕਿਹੜਾ ਪਾਉਂਦਾ ਜਾਗੋ ਵੇਲੇ ਅਸੀਂ ਤਾਂ ਨੱਚਾਉਨੇ ਆ ਜੀ ਸਾਡਾ ਡੀਜੇ ਦਾ ਕੰਮ ਹੈ ਡੀਜੇ ਦਾ ਕੰਮ ਹੈ ਬਾਈ ਅਸੀਂ ਤਾਂ ਪਵਾਉ ਇਕ ਤੋ ਬੋਲੀ ਬੋਲੀ ਤਾਂ ਨਹੀਂ ਕਦੇ ਪਾਈ ਹੈਗੀ ਹੂੰ ਨੱਚ ਨੋਚ ਲਈਦਾ ਹੁੰਦਾ ਸੀ ਜਾਂ ਡੀਜੇ ਚੱਲਦਾ ਸੀ ਆ ਆਪਣੇ ਬੜੇ ਭਰਾ ਦਾ ਡੀਜੇ ਚੱਲਦਾ ਸੀ ਤੇ ਉਹਦੇ ਤੇ ਨੱਚ ਨੋਚ ਲਈਦਾ ਸੀ ਬੋਲਿਆ ਬੋਲਿਆ ਕਦੇ ਨਹੀਂ ਪਾਈਆਂ ਬੋਲਿਆ ਸੋਣ ਜਰੂਰ ਲਈਂਦੀ ਇਹਨੇ ਪਰ ਪਾਈਆਂ ਨਹੀਂ ਕਦੀ ਬਾਈ ਤੁਸੀਂ ਕੀ ਕਰਦੇ ਹੋ ਬਾਈ ਖੇਤੀਬਾੜੀ ਠੀਕ ਹੈ ਬਾਈ ਕੰਨਾ ਪੜੇ ਪੁੜੇ ਡਿਪਲੋਮਾ ਕੀਤਾ ਹੋਇਆ ਜੀ ਸੀਐਸਸੀ ਸੀਐਸਸੀ ਫਾਪੜ ਚ ਫਾਪੜ ਦਾ ਉਹਦੂਆ ਫਿਰ ਪੜੇ ਬੁੜੇ ਨਹੀਂ ਅੱਗੇ ਪੜਨ ਦਾ ਜੀਅ ਨਹੀਂ ਕਰਿਆ ਜੀ ਕਿਉਂ ਇੰਨਾ ਹੀ ਆ ਕੇ ਮਾਹੌਲ ਨਹੀਂ ਬਣਿਆ ਪੜਨ ਵਾਲਾ ਦਾ ਨੀ ਉਹ ਰਹੇ ਉਹ ਫੀਸੀ ਦਾ ਜਿਹੜਾ ਡਿਪਲੋਮਾ ਦੀ ਉਹ ਹੋ ਗਿਆ ਹੀ ਕਲੀਅਰ ਹਾਂ ਜੀ ਉਹ ਤਾਂ ਕਲੀਅਰ ਆ ਸਪਲੀਆਂ ਕਿਨੇ ਇਕੱਠੀ ਸਪਲੀਆਂ ਤਾਂ ਕਾਫੀ ਜਿੰਨੀਆਂ ਪਰ ਚਲੋ 5 ਸਾਲ ਚ ਤਾਂ ਕਰ ਲੈ ਕਲੀਅਰ ਆ ਮੈਂ ਵੀ ਆਟੋਮੋਬਾਈਲ ਇੰਜੀਨੀਅਰ ਦਾ ਡਿਪਲੋਮਾ ਕੀਤਾ ਜੀ ਨੀ ਕਾਲਜ ਤੋਂ ਮੈਂ ਤਾਂ ਚਲੋ ਸਪਲੀਆਂ ਕੱਟੀਆਂ ਕਰਕੇ ਮੈਂ ਡਿਪਲੋਮਾ ਕੀਤਾ ਨਹੀਂ ਮੈਂ ਤਾਂ ਕਰ ਲੈ ਸੀ ਕਿੰਨੀਆਂ ਸਪਲੀਆਂ ਇਕੱਠੀਆਂ ਹੋ ਗਈਆਂ ਜੀ 11 ਹੋ ਗਈ ਜੀ 11 ਹੋ ਗਈ ਜੀ ਪੇਪਰ ਪੇਪਰ ਛੱਡੇ ਵੀ ਆ ਨਹੀਂ ਕੋਈ ਨਹੀਂ ਛੱਡਿਆ ਨਹੀਂ ਪਹਿਲਾਂ ਜਦੋਂ ਨਾ ਨਾ ਕੋਈ ਵੀ ਛੱਡੀ ਮੈਂ ਤਾਂ ਇਕੱਠੀਆਂ ਕਰ ਲਈਆਂ ਮੇਰੀ 30 31 ਹੋ ਗਈਆਂ ਨਹੀਂ ਮੇਰਾ ਪੇਪਰ ਦੇ ਕੇ ਵੀ ਮੇਰੇ ਆਪ ਆਪਣੀ ਹੈ ਗਈਆਂ ਪੜੇ ਨਹੀਂ ਰਹੇ ਨਹੀਂ ਬਈ ਸਾਡੇ ਵੇਲੇ ਤਾਂ ਆਉਂਦਾ ਜਿਹਾ ਜਾਨੀ ਪੇਪਰ ਦੇ ਵਿੱਚ ਗਾਣੇ-ਗੂਣੇ ਲਿਖ ਦਿੰਦੇ ਹੁੰਦੇ ਸੀ ਇੰਗਲਿਸ਼ ਦੇ ਵਿੱਚ ਵੀ ਉਹ ਪੇਪਰ ਪਾਸ ਕਰ ਦਿੰਦੇ ਹੁੰਦੇ ਸੀਗੇ ਛੋਟੇ ਵੇਲੇ ਵੀ ਇਹ ਚੀਜ਼ ਸੀ ਨਹੀਂ ਮੈਂ ਕੁਸ਼ਚਨ ਪੇਪਰ ਦਾ ਅਨਸਰ ਚ ਸਾਰੇ ਕੁਸ਼ਚਨ ਪੇਪਰ ਅੱਛਾ ਇੱਕ ਦੋ ਲਾਈਨ ਲਿਖ ਕੇ ਨਾ ਬਾਕੀ ਕੁਸ਼ਚਨ ਪੇਪਰ ਦਾ ਜਿਵੇਂ ਸਾਇੰਸ ਦੇ ਵਿੱਚ ਡੀਲ ਵਦੀ ਹੈ ਲਿਖ ਕੇ ਉਹਦੂ ਆ ਬਾਕੀ ਸਾਰੇ ਕੁਸ਼ਚਨ ਪੇਪਰ ਇੱਕ ਤਾਂ ਪੇਪਰ ਚੋਂ ਪਾਸ ਵੀ ਹੋਇਆ ਹੈ ਹਾਂ ਬਾਕੀ ਚੱਲੇ ਨੇ ਤੋਕਾ ਅਠੀ ਪਿੰਡ ਦਾ ਮਾਹੌਲ ਤੁਹਾਨੂੰ ਦੱਸ ਦਿੰਨੇ ਆ ਪਿੰਡ ਦਾ ਮਾਹੌਲ ਬਹੁਤ ਵਧੀਆ ਜੀ ਭਾਈ ਚਾਰ ਕਿਸਾਨ ਜ ਆ ਹਰੇਕ ਨਾਲ ਖਾਸੀ ਖੁਸ਼ੀ ਰਹਨੇ ਆ ਹੋਰ ਪਿੰਡਾਂ ਦੇ ਵਿੱਚ ਵੀ ਚਲੋ ਅਸੀਂ ਜਾਂਦੇ ਰਹਨੇ ਆ ਪਰ ਦੇਖਿਆ ਵੀ ਜੇ ਮੈਂ ਲੰਗਾ ਹੁਣ ਇਹ ਪਟਿਆਲਾ ਹਲਕੇ ਦਾ ਸਭ ਤੋਂ ਵੱਡਾ ਪਿੰਡਾ ਹੈ ਸਭ ਤੋਂ ਵੱਡਾ ਪਿੰਡਾ ਹਾਂ ਤੇ ਇਹਦੇ ਵਿੱਚ ਨਾ ਲੋਕ ਬਹੁਤ ਪ੍ਰੇਮ ਪਿਆਰ ਨਾਲ ਰਹਿੰਦੇ ਨੇ ਕੋਈ ਮਤਲਬ ਕੀ ਐਵੇਂ ਨਹੀਂ ਹੈਗਾ ਵੀ ਕਿਸੇ ਦਾ ਵੀ ਕੋਈ ਈਰਖਾ ਹੈਗੀਆ ਚਲੋ ਇੱਕ ਦੋ ਹੁੰਦੇ ਵੀ ਨੇ ਹਰ ਇੱਕ ਪਿੰਡਾਂ ਦੇ ਵਿੱਚ ਆਪਾਂ 100% ਵੀ ਨਹੀਂ ਕਹਿੰਦੇ ਹੈਗੇ ਪਰ ਸਾਡਾ ਪਿੰਡ ਬਹੁਤ ਵਧੀਆ ਜੀ ਹੁਣ ਇੱਕ ਸਭ ਤੋਂ ਵੱਡੀ ਗੱਲ ਹੈਗੀਆ ਪਿੰਡ ਦੇ ਵਿੱਚ ਪਿੰਡ ਦੇ ਵਿੱਚੋਂ ਪਟਿਆਲੇ ਬਹੁਤ ਘੱਟ ਮੂਵ ਹੋਏ ਨੇ ਜ਼ਿਆਦਾਤਰ ਉਹ ਆਪਣਾ ਇੱਥੇ ਪਿੰਡ ਦੇ ਵਿੱਚ ਹੀ ਰਹਿਣਾ ਪਸੰਦ ਕਰਦੇ ਨੇ ਇੱਥੇ ਹੀ ਰਹੇ ਨੇ ਜ਼ਿਆਦਾਤਰ ਇਹ ਪਿੰਡ ਦੀ ਬਹੁਤ ਵਧੀਆ ਖਾਸੀਅਤ ਹੈਗੀ ਆ ਤੇ ਪਿੰਡ ਦੇ ਵਿੱਚ ਸਾਡੇ ਸਕੂਲ ਨੇ ਬੱਚੇ ਪੜ੍ਹਦੇ ਨੇ ਇੰਟੈਲੀਜੈਂਟ ਨੇ ਸਾਡੇ ਪਿੰਡ ਦੇ ਵਧੀਆ ਉੱਚੇ ਉਹਨਾਂ ਤੇ ਅਹੁਦਿਆਂ ਦੇ ਉੱਪਰ ਵੀ ਬੈਠੇ ਹੈਗੇ ਨੇ ਤੇ ਐਨ ਆਰ ਆਈ ਬਹੁਤ ਨੇ ਜਦੋਂ ਵੀ ਕੋਈ ਸਮੇਂ ਦੀ ਲੋੜ ਹੁੰਦੀ ਆ ਤੇ ਉਹ ਸਾਡੀ ਮਦਦ ਕਰ ਦਿੰਦੇ ਨੇ ਤੇ ਹੁਣ ਤੁਸੀਂ ਦੇਖ ਹੀ ਲਿਆਊਗਾ ਬਜ਼ੁਰਗ ਬੈਠੇ ਨੇ ਇੱਥੇ ਤਾਂਛ ਖੇਡ ਰਹੇ ਨੇ ਕੋਈ ਟੈਨਸ਼ਨ ਫਰੀ ਥੋੜੇ ਕੱਟੇ ਨੇ ਹੈਗੇ ਨੇ ਇਹ ਸੀ ਪਿੰਡ ਲੰਗ ਦੀ ਸਾਥ ਮੈਨੂੰ ਬਹੁਤ ਵਧੀਆ ਲੱਗੀ ਤੁਹਾਨੂੰ ਕਿੱਦਾਂ ਲੱਗੀ ਤੁਸੀਂ ਵੀ ਦੱਸੋ ਹੁਣ ਵੱਧਿਆ ਅਗਲੇ ਪਿੰਡ ਵੱਲ ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ ਕੈਮਰਾਮੈਨ ਸਿਕੰਦਰ ਦੇ ਨਾਲ ਹਾਕਮ ਸਿੰਘ ਆਉਂਦੇ ਜਿਹੜੀ ਆ ਪਿੰਡ ਲੰਗ